ਪ੍ਰਧਾਨ ਮੈਂ ਸ਼੍ਰੀ ਰਾਮ ਸਵਾਮੀ ਤਾਰਾਪੁਰ ਜੀ ਜਿੱਥੇ ਸਰਤਾ ਦਾ ਨਾਮ ਨਮਾ ਤੁਮਾਰੀ ਮੇਰੀ ਬੇਨਤੀ ਹੈ ਰਸ਼ੀਮਨ ਰਾਤੀ ਦਾ ਅਮਾ ਜੀ প্রিপাল <laughs> ਲਗਾ ਕੇ ਤੋਂ ਦੇਖੀ ਅੰਤ ਵਿੱਚ ਇਹ ਹੀ ਆ ਦੁਨੀਆ ਬੈਠਣਾ ਨਿਕਲ ਗਏ ਜੀ ਕਿ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਜਾਂ ਸਮੱਗਰੀ ਜਿਹੜਾ ਇਹ ਸਮਾਗਮ ਰੱਖਿਆ ਗਿਆ ਹੈ ਉਹ ਉਸ ਦੀ ਜਾਣਕਾਰੀ ਸਾਡੇ ਦਸਤਾਵੇਜ਼ਾਂ ਵਿੱਚ ਹਾਂਜੀ ਇਹ ਆਪਣੀ ਜਿਹੜੇ ਗੁਲਸ਼ਨ ਦੀਦੀ ਪਹਿਲਾਂ ਉਹ ਇਨਚਾਰਜ ਸੀਗੇ ਉਹਨਾਂ ਦੀ ਚੌਥੀ ਵਰ੍ਹੇਂਤੀ ਤੇ ਇਹ ਕੈਂਪ ਲਗਾਇਆ ਗਿਆ ਇਹਦੇ ਵਿੱਚ ਆਈਸ ਕੈਂਪ ਆਈਸ ਚੈੱਕਅਪ ਦਾ ਕੈਂਪ ਹੈ ਜਿਸ ਨਾਲ ਡਾਕਟਰ ਗੌਰਵ ਆਪਣੀ ਹੱਡੀਆਂ ਦੇ ਡਾਕਟਰ ਨੇ ਜਿਹੜੇ ਹੱਡੀਆਂ ਚੈੱਕ ਕਰਕੇ ਪੇਸ਼ੰਗੋ ਦਾਤਰੀ ਨਾਲ ਮਾਨਸ ਤੇਵਾ ਉੱਤਮ ਸੇਵਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ ਸਭ ਦੇ ਸਹਿਯੋਗ ਨਾਲ ਇਹ ਸਾਰਾ ਜਿਹੜਾ ਕਾਰੀਆ ਬਹੁਤ ਚੱਲ ਰਿਹਾ ਹੈ ਬਹੁਤ ਵਧੀਆ ਲੋਕੀ ਸਾਰੇ ਆਪਣਾ ਇਸ ਦਾ ਲਾਭ ਵੀ ਲੈ ਰਹੇ ਨੇ ਮਕਸਦ ਇਹ ਹੈ ਕਿ ਆਪਣਾ ਕੀਪੀ ਜਿਮੀ ਦੀ ਦੀ ਯਾਦ ਦੇ ਵਿੱਚ ਕਿ ਜੋ ਆਤਮਾ ਸਾਡੇ ਕੋਲ ਜਾਂਦੀ ਹੈ ਬੇਸ਼ੱਕ ਉਹ ਦੂਸਰਾ ਸਰੀਰ ਲੈ ਲੈਂਦੀ ਹੈ ਪਰ ਯਾ ਤਾਂ ਜਿਹੜੀਆਂ ਨੇ ਸਾਡੇ ਨਾਲ ਹੀ ਰਹਿੰਦੀਆਂ ਨੇ ਉਹ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਇੱਕ ਅਛਾਈ ਜਿਮੀ ਅਸੀਂ ਆਪਣੇ ਜੀਵਨ ਚੋਂ ਧਾਨ ਕੀਤੀ ਉਹਨਾਂ ਦੇ ਜੀਵਨ ਤੋਂ ਅਸੀਂ ਦੂਜੇ ਦੇ ਜੀਵਨ ਨੂੰ ਵੀ ਇੱਕ ਚੈਕ ਸੀ ਆਪਾਂ ਡਾਕਟਰ ਦੇ ਸਹਿਯੋਗ ਨਾਲ ਦੁੱਖਾਂ ਨੂੰ ਦੂਰ ਕਰੀਏ ਕਿ ਕਿਤੇ ਨੂੰ ਮੰਨ ਦਾ ਮੈਡੀਟੇਸ਼ਨ ਧਿਆਨ ਲਗਾ ਕੇ ਮਨ ਦੀ ਸ਼ਾਂਤੀ ਦੇਈਏ ਐਮੀ ਜਦੋਂ ਸਲੀਪ ਠੀਕ ਹੋਏਗਾ ਤਾਂ ਠੀਕ ਨਹੀਂ ਉਹ ਵੀ ਸ਼ਾਂਤੀ ਮਿਲੇਗੀ ਤੇ ਇਸ ਤਰ੍ਹਾਂ ਜਦੋਂ ਤਨ ਤੇ ਮਨ ਵਧੀਆ ਰਹੇਗਾ ਤੰਦਰੁਸਤ ਰਹੇਗਾ ਤਾਂ ਸਾਡਾ ਜੀਵਨ ਖੁਸ਼ਹਾਲ ਹੋ ਜਾਏਗਾ ਇਹ ਸਾਡਾ ਮੋਡਿਕ ਹੈ ਅੱਜ ਮੁੱਖਮੇ ਪ੍ਰਵਾਸੀਤ ਕਰੋਗੇ ਓਮ ਸ਼ਾਂਤੀ ਅੱਜ ਦੀ 4 ਵਰਤੀ ਤੇ ਅਤੀ ਆਪਾਂ ਕਹਿੰਦੇ ਕਿ ਮੈਡੀਟੇਸ਼ਨ ਤਾਂ ਕਰਦੇ ਆਪਾਂ ਕਹਿੰਦੇ ਧਿਆਨ ਸਾਡਾ ਧਿਆਨ ਹਸਾ ਦਾ ਹਮੇਸ਼ਾ ਹੀ ਹੈ ਪਰ ਜਿਹੜਾ ਪਰਮਾਤਮਾ ਨਾਲ ਸਾਡਾ ਧਿਆਨ ਹੈ ਉਹ ਸਾਡਾ ਅਧਿਆਤਮਿਕ ਮਤਲਬ ਮਨ ਤੋਂ ਅੰਤਰਾਤਮਾ ਖਦੀ ਉਹਦੇ ਨਾਲ ਜੁੜਦੀ ਹੈ ਜਦੋਂ ਆਪਣਾ ਇੱਕ ਕਨੈਕਸ਼ਨ ਹੋ ਜਾਂਦਾ ਤਾਂ ਆਪਾਂ ਜਿੱਥੇ ਵੀ ਹੈ چاہے ਆਪਾਂ ਕੰਮ ਕਰ ਰਹੇ ਆਂ چاہے ਆਪਾਂ ਬੈਠੇ ਆਂ ਖਾਣਾ ਖਾ ਰਹੇ ਆਂ ਜਦੋਂ ਸਾਡਾ ਮਨ ਉਹਦੇ ਨਾਲ ਲੱਗ ਗਿਆ ਤਾਂ ਤੁਸੀਂ ਕਿਤੇ ਵੀ ਬੈਠੇ ਤੂੰ ਸਾਡਾ ਮਨ ਉਹਦੇ ਨਾਲ ਲੱਗ ਜਾਂਦਾ ਤਾਂ ਸਾਨੂੰ ਮਨ ਨੂੰ ਖੁਸ਼ੀ ਹੁੰਦੀ ਹੈ ਤਾਂ ਦੂਸਰਿਆਂ ਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਨੇ ਜੀਵਨ ਖੁਸ਼ਹਾਲ ਹੁੰਦਾ ਤਾਂ ਅਸੀਂ ਦੂਸਰਿਆਂ ਨੂੰ ਖੁਸ਼ੀ ਦੇ ਸਕਦੇ ਹਾਂ ਆਪਣੀ ਬ੍ਰਹਮ ਕੁਮਾਰੀ ਸੰਸਥਾ ਇਹ ਹੀ ਸਾਂਦੀ ਹੈ ਕਿ ਮਨ ਨੂੰ ਪਰਿਵਰਤਨ ਕਰਨਾ ਮਨ ਜਿੱਤੇ ਜਗਤ ਜਿੱਤ ਕੇ ਆਪਾਂ ਮਨ ਨੂੰ ਪਰਿਵਰਤਨ ਕੀਤਾ ਤਾਂ ਆਪਾਂ ਦੂਸਰਿਆਂ ਨੂੰ ਵੀ ਖੁਦ ਪਰਿਵਰਤਨ ਕੀਤਾ ਤਾਂ ਦੂਸਰੇ ਵੀ ਪਰਿਵਰਤਨ ਹੋ ਜਾਂਦੇ ਨੇ ਥੋੜਾ ਤੁਸੀਂ ਤੁਸੀਂ ਇਹ ਕਰੋ ਕਹੋਗੇ ਜਿਹੜਾ ਅੱਜ ਉਪਰ ਅਲਾ ਕੀਤਾ ਅੱਜ ਦਾ ਜੋ ਇਹ ਕੈਂਪ ਹੈ ਜੀ ਸਾਡੇ ਬਹੁਤ ਹੀ ਆਦਰਨੀ ਹੈ ਰਾਜੋਗਨੀ ਦੀਦੀ ਗੁਰਸ਼ੰਨ ਜੀ ਦੀ ਚੌਥੀ ਪੁੰਨਿਆ ਤੇ ਸੀਤੇ ਲਗਾਇਆ ਜਾ ਰਿਹਾ ਹੈ ਕਿਉਂਕਿ ਗੁਰਸ਼ੰਨ ਦੀਦੀ ਦਾ ਜੋ ਸਾਰਾ ਜੀਵਨ ਜਿਸ ਦਿਨ ਦੇ ਉਹ ਰੱਬ ਆਏ ਤੇ ਜਿਸ ਦਿਨ ਦੇ ਉਹ ਸਾਨੂੰ ਸੰਸਾਰ ਸਰੀਰ ਰੂਪ ਚ ਵਿਛੋੜਾ ਦੇ ਕੇ ਗਏ ਨੇ ਉਹਨਾਂ ਨੇ ਆਪਣਾ ਸਾਰਾ ਜੀਵਨ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਲਗਾਇਆ ਛੋਟੇ ਬੱਚਿਆਂ ਨੂੰ ਪੜ੍ਹਾਉਣਾ ਤੇ ਉਹਨਾਂ ਨੂੰ ਕਾਬਲ ਬਣਾਉਣਾ ਤੇ ਬਾਅਦ ਦੇ ਵਿੱਚ ਪਰਮਾਤਮਾ ਦੇ ਰਸਤੇ ਨਾਲ ਜੋੜਨਾ ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਤਰ੍ਹਾਂ ਹੀ ਲਗਾਇਆ ਜਿਸ ਤਣ ਦੇ ਸਾਡੇ ਵਿਚਾਰੋਂ ਗਏ ਨੇ ਅੱਸੀ ਆਸ਼ਰਮ ਵੱਲੋਂ ਇੱਕ ਪਰਨ ਕੀਤਾ ਗਿਆ ਕਿ ਉਹਨਾਂ ਦੀ ਪੁੰਨਿਆ ਦਿੱਦੀ ਦੇ ਉੱਤੇ ਮਾਨਵਤਾ ਸੇਵਾ ਨੂੰ ਮੁੱਖ ਰੱਖਦੇ ਹੋਈ ਹੀ ਕਾਰਜ ਕੀਤੇ ਜਾਣਗੇ ਜਿਸ ਦੇ ਵਿੱਚ ਅਸੀਂ ਅੱਜ ਚੌਥਾ ਮੈਡੀਕਲ ਕੈਂਪ ਲਗਾਉਣ ਜਾ ਰਹੇ ਆ ਲਗਾਇਆ ਅਸੀਂ ਨੇ ਤੇ ਨਾਲ ਹੀ ਪਹਿਲੀ ਵਾਰੀ ਬਲੱਡ ਨੇਸ਼ਨ ਕੈਂਪ ਜੋ ਮਾਨਵ ਸੇਵਾ ਉਤਮ ਸੇਵਾ ਦੇ ਸਹਿਯੋਗ ਨਾਲ ਉਹ ਵੀ ਲਗਾਇਆ ਜਾ ਰਿਹਾ ਤੇ ਇਹ ਕ੍ਰਿਸ਼ਨ ਦੀਦੀ ਦੀ ਆਤਮਾ ਦੇ ਲਈ ਉਨ੍ਹਾਂ ਦੇ ਨਿਮਿਤ ਸਾਡੇ ਵੱਲੋਂ ਸੱਚੀ ਸ਼ਰਧਾਂਜਲੀ ਦਿੱਤੀ। ਜਿਹੜੇ ਪਰਾਲੇ ਨੇ ਇਹਨੂੰ ਤੁਸੀਂ ਕਿਵੇਂ ਆਉਂਦੇ ਸ਼ਰਧਾਂ। ਇਹ ਬਹੁਤ ਵਧੀਆ ਗੱਲ ਹੈ ਜੀ ਜਿਹੜੇ ਪਰਾਲੇ ਖੂਨਦਾਨ ਦੇ ਕਰੇ ਜਾਂਦੇ ਨੇ ਖੂਨਦਾਨ ਇੱਕ ਮਹੱਤਵਪੂਰਨ ਕੰਮ ਹੈ। ਸਾਰੀ ਮਨੁੱਖਤਾ ਵਾਸਤੇ ਇੱਕ ਖੂਨ ਦਾ ਖਤਰਾ ਵੀ ਕਮਾ ਸਕਦਾ ਹੈ। ਇਹਨਾਂ ਨੇ ਬੜੀ ਉਪਰਾਲਾ ਕੀਤਾ ਖੂਨਦਾਨ ਕਰਨ ਦਾ ਤੇ ਸਾਡੇ ਸਾਰੇ ਸਹਿਯੋਗੀਆਂ ਨਾਲ ਇਹ ਖੂਨਦਾਨ ਦਾ ਅੰਦਰਾਹ ਨੇ ਹਰ ਸਾਲ ਲਾ ਰਹੇ ਚਾਰ ਚਾਰ ਲਾ ਰਹੇ ਮੈ ਵੀ ਰੈਗੂਲਰ ਕਿਹਾ ਰਹੇ। ਪਹਿਲੇ <laughs> ਵਿੱਚ